ਲੈ ਅੱਜ ਨਾ ਉਹ ਆਉਣਗੀਆਂ ਮੁੰਡੇ ਨੂੰ ਰਿਸ਼ਤਾ ਦਿਖਾਉਣ ਵਾਸਤੇ, ਤੇ ਮੈਂ ਕੋਈ ਚਾਹ ਚੂਹ ਦੀ ਤਿਆਰੀ ਕਰਦੀ ਆ। ਆ ਪਿਆਲੀਆਂ ਪੂਲੀਆਂ ਧਰ ਕੇ ਰੱਖ ਲਾਂ ਥਾਲੀ 'ਚ, ਤੇ ਫਿਰ ਉਹਨਾਂ ਦੇ ਆਇਆਂ ਤੋਂ ਚਾਹ ਪਿਆੜਾ ਦੂੰ ਜਰਕਦੇ ਨੇ। ਪਤਾ ਨਹੀਂ ਕਹਿ ਕੇ ਜਾਣੇ ਆਉਣਗੇ, ਇਹ ਤਾਂ ਪੁੱਛਿਆ ਹੀ ਨਾ ਮੈਂ ਫੋਨ ਕਰਕੇ ਵੀ ਕਹਿ ਜਾਣੇ ਆਉਣਗੇ। ਚੱਲ ਆ ਜਾਣਗੇ ਜਿਹੜੇ ਜਿੰਨੇ ਹੋਏ, ਚਾਰ ਧਰ ਲਾਂਗੇ। ਚਾਰ ਜਣ ਤਾਂ ਆਉਣਗੇ, ਦੋ ਜਾਣੀਆਂ ਤਾਂ ਵਿਚੋਲਣਾ ਹੀ ਐ, ਦੋ ਬੰਦਿਆਂ ਨੂੰ ਤਾਂ ਲਿਆਉਂਗੀ ਨਾਲ। ਚੱਲ ਮੈਂ ਚਾਹ ਚੂਹ ਬਣਾ ਕੇ ਸਾਰਾ ਕੁਛ ਰੱਖ ਲਾਂਗੀ, ਬਿਸਕੁਟ ਵੀ ਲਿਆਂਦੇ ਪਏ ਹੈਗੇ, ਤੇ ਫਿਰ ਮੇਰੇ ਮੁੰਡੇ ਨੂੰ ਦੇਖਣ ਵਾਲੇ ਆਉਣਗੇ ਭੈਣੇ ਅੱਜ। ਫਿਰ ਮੈਂ ਹੋਰ ਨਾ ਕਿਸੇ ਨੂੰ ਪਤਾ ਲੱਗ ਜੇ ਕਿਤੇ।
ਕਿਵੇਂ ਆ ਤਾਈ?
ਠੀਕ ਹੈ ਵੀਰੇ, ਤੂੰ ਕਿਵੇਂ ਆਈ?
ਉਹੀ ਆਈ ਸੀ ਮੈਂ। ਆਹ ਕੱਪ ਕੁੱਪ ਜੇ ਕਿਵੇਂ ਰੱਖੀ ਬੈਠੀ ਆ?
ਇਹ ਤਾਂ ਸਾਡੇ ਕਿਸੇ ਰਿਸ਼ਤੇਦਾਰ ਨੇ ਆਉਣਾ ਸੀਗਾ ਤਾਂ ਧਰੇ ਸੀਗੇ।
ਉਹਨਾਂ ਨੇ ਨਾ ਉਹ ਕੱਲ ਬੁੜੀਆਂ ਨਹੀਂ ਆਈਆਂ ਸੀ ਕਿਤੇ, ਉਹਨਾਂ ਨੇ ਤਾਂ ਨਹੀਂ ਆਉਣਾ? ਦੋ ਜਣੀਆਂ ਸੀਗੀਆਂ ਜਿਹੜੀਆਂ।
ਉਹ ਸਾਡੇ ਰਿਸ਼ਤੇਦਾਰੀ ਚ ਸੀ, ਤੈਨੂੰ ਕਿੱਥੇ ਟੱਕਰ ਗਈਆਂ?
ਮੈਨੂੰ ਤਾਂ ਉਹ ਲੰਘੀਆਂ ਜਾਂਦੀਆਂ ਸੀਗੀਆਂ ਤੇ ਬੁਲਾ ਕੇ ਲੰਘੀਆਂ।
ਹਾਂ।
ਮੈਂ ਵੀ ਕਹਿ ਤਾ, ਮੈਂ ਕਿਹਾ ਵੀ ਭੈਣੇ ਚਾਹ ਬਣਾ ਲਾਂਗੇ। ਉਹ ਕਹਿੰਦਾ ਇੰਨਾ ਤਾਂ ਸਾਡੇ ਕੋਲ ਟਾਈਮ ਹੈ ਨਹੀਂਗਾ।
ਹਾਂ।
ਤੇ ਮੈਂ ਕਿਹਾ ਚੱਲ, ਮੈਂ ਕਿਹਾ ਤੁਸੀਂ ਖੜ ਤਾਂ ਬੈਠ ਜਾਓ। ਕਹਿੰਦੀ ਨਾ ਨਾ, ਅਸੀਂ ਜਾਣਾਗਾ।
ਤੇ ਤੈਨੂੰ ਕੋਈ ਦੱਸ ਕੇ ਤਾਂ ਨਹੀਂ ਗਈਆਂ?
ਨਾ ਨਾ, ਮੈਂ ਤਾਂ ਲੱਗਦਾ ਕਿ ਤੇਰੇ ਮੁੰਡੇ ਨੂੰ ਦੇਖਣਾ ਗਾ ਸੀ।
ਮੁੰਡੇ ਨੂੰ ਕਿੱਥੋਂ ਦੇਖਣ ਆਈਆਂ ਸੀ? ਉਹ ਤਾਂ ਸਕੀਰੀ ਚੋਂ ਸੀਗੀਆਂ।
ਨਾ ਤਾਈ, ਗੱਪ ਮਾਰਦੀ, ਦੇਖਣ ਤਾਂ ਤੇਰੇ ਮੁੰਡੇ ਨੂੰ ਆਈਆਂ ਸੀ ਉਹ।
ਤੈਂ ਕੁਛ ਕਿਹਾ ਤਾਂ ਨਹੀਂ ਉਹਨਾਂ ਨੂੰ?
ਨਾ, ਮੈਨੂੰ ਕੀ ਲੋੜ ਹੈ ਕਹਿਣ ਦੀ, ਮੈਂ ਕਿਉਂ ਕਹੂੰਗੀ ਕੁਛ?
ਅੱਛਾ।
ਸਮਾਂ ਦੀ ਵਿਆਹ ਹੋਊਗਾ, ਵਧੀਆ ਵਿਆਹ ਦੇਖਾਂਗੇ ਆਪਾਂ।
ਅੱਛਾ।
ਹਾਂ।
ਚੱਲ ਚੰਗਾ, ਫਿਰ ਚੰਗਾ ਹੀ ਕਿਹਾ ਤੈਂ।
ਹਾਂ, ਮੈਂ ਤਾਂ ਵਧੀਆ ਕਿਹਾ ਵੀ ਮੁੰਡਾ ਵਧੀਆ ਗਾ, ਕੰਮ ਦਾ ਜ਼ਮੀਨ ਜਮੂਨ ਵੀ ਸਮਾਂ ਦੀ ਵਾਧੂ ਆਉਂਦੀ, ਮੈਂ ਤਾਂ ਵਧੀਆ ਵਧੀਆ ਕਿਹਾ ਸਾਰਾ।
ਅੱਛਾ, ਵਧੀਆ ਗੱਲਾਂ ਬਾਤਾਂ ਕਰਦੀਆਂ ਉਹਨਾਂ ਨਾਲ।
ਹਾਂ।
ਕੋਈ ਭਾਨੀ ਭੂਨੀ ਤਾਂ ਨਹੀਂ ਮਾਰੀ?
ਨਾ ਤਾਈ, ਮੈਨੂੰ ਕੀ ਲੋੜ ਆ ਭਾਨੀ ਮਾਰਨ ਦੀ? ਸਮਾਂ ਦੀ ਵਿਆਹ ਹੋਊਗਾ, ਦੋ ਲੱਡੂ ਮਿਲਣਗੇ ਆਪਾਂ ਨੂੰ ਤਾਂ।
ਅੱਛਾ ਅੱਛਾ।
ਹਾਂ।
ਫੇਰ ਤਾਂ ਚੰਗਾ ਚੱਲ, ਕਿਤੇ ਮੈਂ ਤਾਂ ਐਂ ਕਿਹਾ, ਮੈਂ ਕਿਤੇ ਕੋਈ ਟੱਕਰ ਵੀ ਨਾ ਜਾਵੇ ਉਹਨਾਂ ਨੂੰ, ਕੋਈ ਹੋਰ ਨਾ ਭਾਨੀ ਮਾਰ ਦੇ ਭੈਣੇ, ਮੈਂ ਤਾਂ ਮਸਾਂ ਸਿਰੇ ਚੜੂਗਾ ਰਿਸ਼ਤਾ ਮੇਰੇ ਮੁੰਡੇ ਨੂੰ। ਸੁੱਖ ਨਾਲ ਹੁਣ ਕਿੱਡਾ ਹੋ ਰਿਹਾ ਗੱਭਰੂ।
ਚਲ ਠੀਕ ਆ ਤਾਈ, ਜਾਣੀ ਆ, ਮੈਂ ਇੱਥੇ ਕੰਮ ਆਈ ਸੀ ਕਿਸੇ ਦੇ ਘਰੇ।
ਅੱਛਾ।
ਹਾਂ।
ਚੱਲ ਚੰਗਾ, ਵਗ ਜਾ ਤੂੰ ਫੇਰ।
ਠੀਕ ਆ।
ਅੱਜ ਨਾ ਉਹਨਾਂ ਨੂੰ ਖੜਾਈਂ।
ਨਾ ਨਾ, ਮੈਂ ਤਾਈ ਕੋਈ।
ਲੈ ਬੂ ਮੈਂ ਮਰ ਜਾਂ, ਜਿਹੜੀ ਗੱਲ ਤੋਂ ਡਰਦੀ ਸੀ ਉਹੀ ਹੋ ਗਈ। ਇਹਨੇ ਤਾਂ ਜਮਾਂ ਭਾਨੀ ਮਾਰੀ ਹੂ। ਇਹ ਕਿੱਥੋਂ ਹਟਦੀ ਐ? ਇਹ ਤਾਂ ਨੀ ਚੁਗਲਖੋਰ ਹੈਗੀ। ਇਹ ਤਾਂ ਹਰੇਕ ਦੇ ਮੁੰਡੇ ਨੂੰ ਸਾਕ ਹੋਣ ਹੀ ਨਹੀਂ ਦਿੰਦੀ, ਮੁਕਰਾ ਦਿੰਦੀ ਐ। ਇਹ ਕਿੱਥੋਂ ਟੱਕਰ ਗਈ ਉਹਨੂੰ? ਨੀ ਵਾਹਿਗੁਰੂ, ਮੈਂ ਅੱਜ ਐਂ ਕਰਦੀ ਆ, ਬਾਹਰ 'ਚ ਖੜ ਜਾਨੀ ਆ, ਜਦੋਂ ਉਹ ਆਏ ਨਾ ਨਿਗਾਹ ਰੱਖੂੰ, ਕਿਤੇ ਫੇਰ ਨਾ ਮੂਹਰੇ ਹੋ ਜੇ ਉਹਨਾਂ ਦੇ। ਤੇ ਮੈਂ ਚਾਹ ਵਾਲੀ ਪਿਆਲੀਆਂ ਆਈਆਂ ਉੱਥੇ ਰੱਖ ਦੇਣੀ ਆ। ਮੈਂ ਆਉਂਦੇ ਨੂੰ ਆਉਣ ਸਾਰ ਚਾਹ ਫੜਾ ਦੂੰਗੀ ਤੇ ਆਪਦੇ ਬਿਸਕੁਟ ਖਵਾ ਦੂੰ ਤੇ ਤੋਰ ਕੇ ਆਊਂ। ਅੱਜ ਮੈਂ ਆਪ ਅੱਡੇ ਤੇ ਚੜਾ ਕੇ ਆਉਂਗੀ, ਕਿਤੇ ਮੂਹਰੇ ਹੀ ਨਾ ਹੋ ਜੇ ਫੇਰ ਇਹ। ਆ ਆਉਂਦੇ ਆ, ਲੈ। ਆ ਗਏ ਭੈਣੇ?
ਹਾਂ ਭੈਣੇ, ਆ ਗਏ। ਕਿਵੇਂ ਆ ਭੈਣੇ, ਹੋਰ ਖੈਰ ਸੁੱਖ ਆ?
ਖੈਰ ਸੁੱਖ, ਵਧੀਆ, ਠੀਕ ਠਾਕ।
ਹਾਂ।
ਲੈ ਬਹਿ ਜਾ।
ਹੋਰ ਜਵਾਕ ਜੱਲਾ ਵਧੀਆ?
ਵਧੀਆ ਵਧੀਆ, ਬਹਿ ਜਾ ਭਾਈ। ਆ ਜਾ। ਹੋਰ ਭਾਈ, ਠੀਕ ਹੋ?
ਠੀਕ ਆ ਬਾਈ, ਹੋਰ ਠੀਕ ਹੋ?
ਹਾਂ, ਹੋਰ ਠੀਕ ਠਾਕ, ਵਧੀਆ। ਤੇ ਹੋਰ ਆਪਣਾ ਪਰਿਵਾਰ ਠੀਕ ਹੈ ਸਾਰਾ?
ਹਾਂ, ਵਧੀਆ ਆਪਣਾ ਪਰਿਵਾਰ ਇਹ ਆ ਭਾਈ ਕੁੜੀ ਵਾਲੇ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਤੇ ਉਹ ਤਾਂ ਆਈ ਨੀ, ਉਹ ਤਾਂ ਜਵਾਕ ਢਿੱਲੇ ਹੋ ਰਹੇ ਸੀਗੇ।
ਅੱਛਾ, ਜੋ ਆਏ ਨਹੀਂ?
ਨਾ ਵੀ ਦੂਜੀ ਭੈਣ ਦੇ ਤਾਂ ਜਵਾਕ ਢਿੱਲੇ ਸੀਗੇ।
ਅੱਛਾ, ਚੱਲ ਸੋਨੀ ਇੱਕੋ ਹੀ ਗੱਲ ਹੈ ਦੋਨਾਂ ਜਾਣੀਆਂ ਦੀ।
ਹਾਂ, ਦੋਨਾਂ ਦੀ ਇੱਕੋ ਹੀ ਗੱਲ ਆ।
ਹਾਂ ਹਾਂ, ਅੱਛਾ ਅੱਛਾ, ਠੀਕ ਹੈ ਠੀਕ ਹੈ।
ਤੇ ਮੁੰਡਾ ਤਾਂ ਅਸੀਂ ਫੋਟੋ ਤੇ ਦੇਖ ਲਿਆ ਸੀਗਾ ਤੇ ਘਰ ਵਾਰੀ ਦੇਖਣ ਆਏ ਸੀਗੇ।
ਚੱਲ ਮੈਂ ਚਾਹ ਪਾਣੀ ਲਿਆਉਣੀ, ਤੁਸੀਂ ਬੈਠੋ।
ਹਾਂ, ਚੰਗਾ
ਹਾਂ, ਚੱਲ ਤੁਸੀਂ ਫੇਰ ਆ ਕੇ ਕਰ ਲਓ ਗੱਲਬਾਤ।
ਚੰਗਾ, ਗੱਲਬਾਤ ਤਾਂ ਅਸੀਂ ਕਰ ਲਾਂਗੇ।
ਹੈਂ?
ਠੀਕ ਆ, ਘਰ ਬਾਰ ਠੀਕ ਆ ਇਹਨਾਂ ਦਾ।
ਠੀਕ ਹੈਗਾ, ਅਸੀਂ ਪੁੱਛਦੇ ਸੀਗੇ। ਮੁੰਡਾ ਤਾਂ ਆਪਾਂ ਚੱਲ ਫੋਟੋ ਤੇ ਦੇਖ ਲਿਆ, ਬਾਹਰ ਗਿਆ ਮੁੰਡਾ ਬਾਹਰਲੇ ਦੇਸ਼ ਚ ਹੈ।
ਉਹਦਾ ਚੱਲ ਉੱਤੇ, ਉਹਦਾ ਚੱਲ ਫੋਟੋ ਤੇ ਦੇਖ ਲਾਂਗੇ।
ਹਾਂ, ਉਹ ਤਾਂ ਫਿਰ ਦੂਜੀ ਭੈਣ ਤਾਂ ਆਈ ਨੀ ਗੀ। ਹਾਂ, ਉਹਦੇ ਜਵਾਕ ਢਿੱਲੇ ਸੀਗੇ। ਚਾਹ ਦੀ ਖੇਚਲਾ ਨਾ ਕਰੋ ਜੀ ਭੈਣ ਜੀ। ਜੀ ਉਹ ਬੁੜੀ ਕਿੱਧਰ ਵਗ ਗਈ? ਮੈਂ ਭਾਈ ਨੂੰ ਲੈ ਕੇ ਆਈ ਸੀ ਵੀ ਤੂੰ ਘਰੇ ਤਾਂ ਖੜ ਜਾ, ਬਾਰ ਬੂਰ ਖੁੱਲੇ ਪਏ ਆਗੇ। ਉਹ ਬੰਦਾ ਤਾਂ ਮੁੜ ਗਿਆ ਆ ਕੇ। ਆਈ ਨਹੀਂ ਸੋਚਿਆ ਜਮਾ ਵੀ ਮੈਂ ਘਰੇ ਵੀ ਮੈਂ ਮੁੰਡੇ ਨੂੰ ਰਿਸ਼ਤਾ ਲੈਣਾ, ਭਾਈ ਮੈਂ ਘਰੇ ਰਹਾ। ਬਾਰ ਬੂਰ ਸਪੱਟ ਜਮਾ ਆਏ ਪਏ ਆਗੇ। ਉਹ ਬੰਦਾ ਆ ਕੇ ਮੁੜ ਗਿਆ। ਲੈ ਹੁਣ ਪਤਾ ਨਹੀਂ ਕਿੱਧਰ ਗਈ, ਬਾਹਰ ਖੁੱਲੇ ਛੱਡ ਕੇ। ਤੇ ਮੈਂ ਤਾਂ ਉਹ ਭਾਈ ਨੂੰ ਲੈ ਕੇ ਆਈ ਸੀ, ਭਾਈ ਮੁੜ ਗਿਆ ਤੇ ਮੇਰੇ ਤਾਂ 50,000 ਚ ਹੀ ਨਾ ਪਾਣੀ ਪਾਈ ਜੇ। ਉਹਨੂੰ ਮੈਂ ਨਾ ਮੇਰੇ ਕੋਲੇ ਫੋਨ ਆ ਵੀ ਉਹਨੂੰ ਮੈਂ ਫੋਨ ਲਾ ਲਾ। ਕੀ ਪਤਾ ਹੁਣ ਕਿੱਧਰ ਭਾਲਣ ਜਾਵਾਂ ਮੈਂ ਉਹਨੂੰ। ਹੈ ਉਹਦਾ ਹੱਕ ਨਹੀਂ ਵੀ ਮੈਂ ਘਰੇ ਰਹਾਂ? ਐ ਬੁੜੀਆਂ ਦਾ ਸੁਭਾਅ ਹੁਣ ਐ ਹੋਰ ਹੁੰਦਾ ਵੀ ਤੂੰ ਉੱਧਰ ਵਗ ਗਈ ਜਾਂ ਉੱਧਰ ਵਗ ਗਈ, ਵੀ ਤੈਨੂੰ ਐ ਤਾਂ ਪਤਾ ਹੀ ਆ ਵੀ ਬੁੜੀਆਂ ਕਹਿ ਉਹ ਭੈਣ ਬਿਮਾਰ ਸੀਗੀ, ਜਵਾਕ ਜੱਲਾ ਉਹਦਾ, ਤੇ ਉਹ ਕਹਿੰਦੀ ਮੈਨੂੰ ਵੀ ਖੰਘ ਜ਼ੁਕਾਮ ਜਿਹਾ ਹੋਇਆ ਪਿਆਗਾ। ਤੇ ਹੁਣ ਮੈਂ ਕੀ ਦੱਸ ਕਿੱਧਰੋਂ ਭਾਲਾਂ ਉਹਨੂੰ? ਤੇ ਵਿਚਾਰਾ ਮੁੜ ਗਿਆ ਆ ਕੇ। ਕੀ ਕਰਗੇ ਹੁਣ? ਲੈ ਬਾਰ ਬੂਰ ਖੁੱਲੇ ਛੱਡ ਕੇ ਆਈ ਤਾਂ ਫਿਰ ਗੱਲਾਂ ਹੋ ਜਾਣ। ਮੇਰੇ ਤਾਂ ਕੰਮ ਗੱਲ ਖਰਾਬ ਹੀ ਹੋ ਗਈ। 50,000 ਰੁਪਈਆ ਕਿੱਥੋਂ, ਮੇਰੇ ਤਾਂ 50,000 ਚ ਪਾਣੀ ਨਾ ਪਾਈ ਜੇ ਸਾਡੇ ਤਾਂ ਦੋਨਾਂ ਜਣੀਆਂ ਦੇ। ਹੁਣ ਘਰੇ ਨਹੀਂ ਹੈਗੀ ਗੀ।
ਲੈ ਭੈਣ ਤਾਂ ਆਈ ਬੈਠੀ ਐ।
ਤੇ ਹੋਰ ਭੈਣੇ ਤੂੰ ਕਿੱਧਰ ਗਈ ਸੀ? ਕਿਵੇਂ ਭੈਣੇ?
ਹੋਰ ਠੀਕ ਆ ਭੈਣੇ?
ਹਾਂ ਭੈਣੇ ਠੀਕ ਆ। ਤੇ ਹੋਰ ਭੈਣੇ ਤੂੰ ਦੇਖ ਘਰੇ ਨਹੀਂ ਹੈਗੀ ਸੀ। ਮੈਂ ਤਾਂ ਰਿਸ਼ਤਾ ਉਹ ਮਸਾ ਤਾਂ ਭਾਈ ਲਿਆਂਦਾ ਸੀ ਮੈਂ, ਤੂੰ ਤਾਂ ਹੱਦ ਹੀ ਲਾਤੀ, ਫਿਰ ਉਹੀ ਗੱਲ ਕਰਤੀ ਮੇਰੇ ਨਾਲ।
ਨਹੀਂ, ਮੈਂ ਤਾਂ ਇੱਧਰ ਆ ਗਈ। ਤੇ ਹੁਣ ਮੁੜ ਕੇ ਆਇਆ ਉਹ?
ਤੇ ਉਹ ਤਾਂ ਮੁੜ ਗਿਆ, ਤੜਕੇ ਦਾ ਗਿਆ ਮੁੜ ਕੇ, ਨਾ ਕੋਈ ਚਾਹ ਨਾ ਕੋਈ ਪਾਣੀ।
ਨਹੀਂ, ਮੈਂ ਤਾਂ ਉਹ ਬਿਸਕੁਟ ਲੈਣ ਗਈ ਸੀ ਦੁਕਾਨ ਤੇ।
ਉੱਥੇ ਬੈਠ ਗਈ ਤੂੰ ਤਾਂ ਜਾ ਕੇ।
ਬੂਆ ਜੀ, ਉਹਨੂੰ ਕੀ ਕਾਹਲ ਸੀਗੀ?
ਕੀ ਕਹਾ ਤਾਂ ਫਿਰ ਭੈਣੇ ਹੁਣ ਕਾਇ ਸੌ ਕੰਮਾਂ ਧੰਦਾ ਨਾ ਹੁੰਦਾ, ਅਗਲੇ ਨੀਰਾ ਚਾਰਾ ਪਾਉਣਾ ਹੁੰਦਾ ਪਸ਼ੂ ਪਸਾਰੇ ਨੂੰ, ਕੱਲਾ ਜਾਣਾ ਉਹ।
ਬੂਆ ਮਰ ਜਾ। ਲੈ ਬੂ, ਮੇਰੇ ਤਾਂ ਉਹੀ ਉਹੀ ਗੱਲ, ਕਰਮਾਂ 'ਚ ਹੀ ਫਰਕ ਹੈ।
ਤੇ ਹੋਰ ਹੁਣ ਨਾਲੇ ਸਾਡੇ 50,000 ਚ ਪਾਣੀ ਪਾਈ ਜਾਂਦਾ ਜੇ ਨਾ ਉਹ ਹੁਣ ਕੀ ਪਤਾ ਹੁਣ ਆਊਗੇ ਕਿ ਨਾ। ਚੱਲ ਮੁੰਡੇ ਦੀ ਫੋਟੋ ਤਾਂ ਅਸੀਂ ਉੱਥੇ ਦੇਖ ਲਈ ਸੀਗੀ।
ਅੱਛਾ, ਤੇ ਹੁਣ ਉਹਦੇ ਘਰ ਘੁਰ ਦੇਖ ਗਿਆ ਉਹ?
ਘਰ ਘੁਰ ਸਾਰਾ ਕੁਝ ਦੇਖ ਗਿਆ ਤਾਂ ਮੁੜ ਗਿਆ ਭੈਣੇ ਆ ਕੇ।
ਅੱਛਾ, ਪਸੰਦ ਸੀ ਉਹਦਾ ਘਰ?
ਪਸੰਦ ਸੀ ਘਰ, ਸਾਰਾ ਕੁਝ ਪਸੰਦ ਸੀਗਾ, ਮੁੰਡਾ ਵੀ ਪਸੰਦ, ਬਾਹਰ ਦੇਖ ਲਿਆ ਕਹਿੰਦਾ ਜਦੋਂ।
ਅੱਛਾ,
ਪੱਕਾ ਕਰਨੀ ਆਇਆ ਸੀਗਾ ਰੁਪਈਆ ਛੱਡਣੀ।
ਲੈ ਦੱਸ ਬੂਆ ਮਰ ਜਾ, ਮੈਂ ਤਾਂ ਮੈਂ ਕਿਹਾ ਚੱਲ ਹੁਣ ਮੁੰਡਾ ਨੀ ਉੱਥੇ ਉਹ ਖੜ ਗਈ।
ਨਾ ਤੇਰਾ ਭੈਣੇ ਫੋਨ ਸੀਗਾ, ਮੈਂ ਲਾਵਾਂ ਕਿਹਨੂੰ, ਬਾਹਰ ਤੇਰੇ ਖੁੱਲੇ ਪਏ ਸੀਗੇ, ਪੁੱਛਾਂ ਕਿਹਨੂੰ, ਆਂਢ ਗੁਆਂਢ ਅਗਲਾ ਕਹੇ ਨਾ ਮਕਰਾਉਣ ਚ ਹੋ ਜਾਂਦਾਗਾ।
ਹਾਂ, ਫਿਰ ਕੋਈ ਚੁਗਲੀ ਵਾਲੀ ਟੱਕਰ ਜਾਂਦੀ ਐ।
ਹਾਂ, ਚੁਗਲੀ ਕਰ ਜਾਂਦਾਗਾ।
ਫਿਰ ਮੈਂ ਹੁਣ ਕਿਵੇਂ ਕਰਾਂ ਦੱਸ, ਹੁਣ ਕਿੱਥੇ ਉਹਦਾ ਹੁਣ ਆਉਂਦਾ ਨੀ, ਤੇਰੇ ਕੋਲ ਫੋਨ ਹੈ ਨਹੀਂ ਉਹਦਾ?
ਨਾ ਵੀ ਮੇਰੇ ਕੋਲੇ ਫੋਨ ਫਾਨ ਨਹੀਂ, ਫਿਰ ਮੈਂ ਹੁਣ ਕੱਲ ਨੂੰ ਲੈ ਕੇ ਆਉਂਗੀ ਉਹਨੂੰ।
ਚੱਲ ਤੂੰ ਫਿਰ ਉਹਨੂੰ ਕੱਲ ਨੂੰ ਲੈ ਆਈ। ਤੇ ਉਹ ਫਿਰ ਭੈਣ ਕੁੜੀ ਸੋਹਣੀ ਐ ਵਧੀਆ?
ਬਥੇਰੀ ਸੋਹਣੀ ਆ ਕੁੜੀ ਤਾਂ।
ਅੱਛਾ।
ਫਿੱਟ ਆ ਜੂ ਤੇਰੇ ਦੇਖਣ ਸਾਰੀ।
ਕੰਮ ਧੰਦਾ ਵਧੀਆ ਕਰਦੀ ਐ?
ਹਾਂ, ਕੰਮ ਧੰਦਾ ਵਧੀਆ ਕਰਦੀ ਹੈ, ਕੱਪੜੇ ਕੁੱਪੜੇ ਸਾਰਾ ਕੁਝ ਜਾਣਦੀ ਹੈ, ਠੀਕ ਆ।
ਅੱਛਾ।
ਇਹ ਕੁੜੀ ਵੱਲੋਂ ਨੀ ਲਾਂਭਾ ਹੁੰਦਾ।
ਬਸ ਹਾਂ ਹੀ ਆ, ਬਸ ਕੋਈ ਕੱਪੜੇ ਕੁੱਪੜੇ ਸਿਉਣ ਜਾਣਦੀ ਹੋਵੇ, ਕੁੜੀਆਂ ਕੱਤਰੀਆਂ ਆਪਦੇ ਸਿਉਂ ਕੇ ਪਾ ਲੈਂਦੀਆਂ।
ਹਾਂ, ਨਾਲੇ ਤੇਰੇ ਸਿਉਇਆ ਕਰੂ ਵਧੀਆ। ਤੇ ਹੋਰ ਹੁਣ ਤੈਨੂੰ ਬੈਠੀ ਨੂੰ ਰੋਟੀ ਪਾਣੀ ਸਾਰਾ ਕੁਝ ਦਿਆ ਕਰੂ।
ਅੱਛਾ। ਹਾਂ, ਫਿਰ ਮੇਰੇ ਵੀ ਸਿਉਇਆ ਹੀ ਕਰੂ। ਜਦ ਨੀ ਭੈਣੇ ਇੰਨਾ ਹੀ ਸੁੱਖ ਹੈਗਾ ਵੀ ਮੇਰੇ ਬੈਠੀ ਨੂੰ ਰੋਟੀ ਟੁੱਕ ਮਿਲ ਜਾ ਕਰੂਗਾ, ਤੇ ਚੱਲ ਆਏ ਗਏ ਨੂੰ ਚਾਹ ਪਾਣੀ ਦੇਵੇ।
ਹਾਂ। ਹਾਂ, ਮੇਰੇ ਤਾਏ ਨੂੰ ਵੀ ਫੜਾਇਆ ਕਰੂ ਰੋਟੀ ਪਾਣੀ ਸਾਰਾ ਕੁਝ।
ਆਈ ਹੁੰਦਾ ਧੀ ਪੁੱਤ ਦਾ। ਚੱਲ ਚੰਗਾ ਫਿਰ ਤਾਂ, ਜੇ ਚੰਗਾ ਹੀ ਹੂੰ ਪਰਿਵਾਰ।
ਚੰਗਾ ਪਰਿਵਾਰ ਵਧੀਆ ਜਮਾ ਏ।
ਅੱਛਾ।
ਤੇ ਤੂੰ ਹੀ ਨਹੀਂ ਸੀ ਹੁਣ ਘਰੇ, ਫਿਰ ਮੈਂ ਦਿਖਾਵਾਂ ਕਿਹਨੂੰ, ਕਿਹਨੂੰ ਦੱਸਾਂ ਮੈਂ, ਕਿਹਨੂੰ ਕੰਧਾਂ ਨੂੰ ਦੱਸ ਦਿੰਦੀ।
ਹਾਂ, ਚਲੋ ਤੈਨੂੰ ਦੱਸ ਕੇ ਗਿਆ ਉਹ ਫਿਰ ਕੁਛ।
ਆਏ ਤਾਂ ਮੈਨੂੰ ਦੱਸ ਕੇ ਗਿਆਗਾ, ਕਹਿੰਦਾ ਮੈਂ ਆਉਂਗਾ ਭਾਈ ਜਦੋਂ ਬੁੜੀ ਨਹੀਂ ਘਰੇ। ਤੂੰ ਤਾਂ ਫਿਰ ਆਈ ਨਹੀਂ, ਫਿਰ ਮੈਂ ਪੁੱਛਾਂ ਕਿਹਨੂੰ। ਹੈਂ?
ਹਾਂ, ਨਾ ਹੀ ਮੈਂ ਤੈਨੂੰ ਤਾਂ ਨੰਬਰ ਦੇਣੀ ਭੁੱਲ ਗਈ ਕਮਲੀ।
ਤੇ ਹੋਰ ਨਾ ਤੇਰਾ ਨੰਬਰ ਸੀਗਾ, ਬਾਹਰ ਖੁੱਲੇ ਪਏ ਜਮਾ ਏ।
ਨੀ ਭੈਣੇ, ਬਾਹਰ ਤਾਂ ਫਿਰ ਨਾ ਸਾਡੇ ਕੋਈ ਡਰ ਨਹੀਂ ਹੈਗਾ, ਐ ਆਈ ਮੈਂ ਖੁੱਲੇ ਛੱਡ ਕੇ ਵਗ ਜਾਂਦੀ ਆ।
ਹਾਂ, ਚੱਲ ਹੁਣ ਤਾਂ ਘਰਾਂ 'ਚ ਕੀ ਡਰ ਹੈਗਾ ਬਾਹਰ ਦਾ ਤਾਂ।
ਹਾਂ, ਐ ਤਾਂ ਕੋਈ ਡਰ ਨਹੀਂ। ਚੱਲ ਤੂੰ ਤਾਂ ਲੋਟ ਹੋ ਕੇ ਬਹਿ ਜਾ, ਫਿਰ ਮੈਂ ਤੈਨੂੰ ਚਾਹ ਪਾਣੀ ਲਿਆਵਾਂ, ਤੈਨੂੰ ਤਾਂ ਬਿਸਕੁਟਾਂ ਨਾਲ ਪਿਆ ਦਿਆਂ ਚਾਹ ਤੂੰ ਤਾਂ।
ਚੱਲ ਫਿਰ ਲਿਆ ਚਾਹ ਪਾਣੀ।
ਹਾਂ, ਰਿਸ਼ਤਾ ਤਾਂ ਤੈਂ ਹੀ ਕਰਾਉਣਾ ਹੈ।
ਹਾਂ, ਜਾ ਲਿਆ।
ਤੇ ਚੱਲ ਉਹ ਤਾਂ ਵੀ ਤੇਰੇ ਆਖੇ ਲੱਗਦੇ ਹੋਣਗੇ ਜੋ ਤੇਰਾ ਹਾਂ।
ਹਾਂ ਹਾਂ, ਮੇਰੇ ਆਖੇ ਲੱਗਦੇ ਆ ਉਹ ਜ਼ਰੂਰ ਆ, ਸਾਡੇ ਸਕੀਰੀ ਚੋਂ ਹੀ ਆ ਉਹ।
ਅੱਛਾ ਅੱਛਾ।
ਹਾਂ,
ਨਾ ਚੱਲ ਕੋਈ ਨਹੀਂ, ਫਿਰ ਮੈਂ ਤੈਨੂੰ ਜ਼ਰੂਰ ਹੁਣ ਵੀ ਆਪਦੇ ਪੈਸੇ ਟਕੇ ਦਾ ਵੀ ਕਰੂੰਗੀ।
ਉਹ ਤਾਂ ਫਿਰ ਕਰਨ ਦਾ ਹੱਕ ਹੀ ਆ।
ਸੋਹਣੀ ਹੋਵੇ, ਕੰਮ ਧੰਦੇ ਵਾਲੀ ਹੋਵੇ, ਤੇ ਮੇਰਾ ਮੁੰਡਾ ਤਾਂ ਬਥੇਰਾ ਕੰਮ ਕਰਦਾ, ਬਾਹਲਾ ਸਿਆਣਾ ਹੈ।
ਹਾਂ,
ਚੰਗਾ ਫਿਰ ਮੈਂ ਤੈਨੂੰ ਚਾਹ ਬਣਾ ਕੇ ਲਿਆਉਣੀ ਆ।
ਚੰਗਾ ਲਿਆ ਫਿਰ।
ਹਾਂ।